ਗਣਤੰਤਰ ਦਿਵਸ ਵਾਲੇ ਦਿਨ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਦੇ ਉੱਪਰ ਹਥੌੜੇ ਮਾਰ ਕੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਸੰਬੰਧ ਵਿੱਚ ਦੋਸ਼ੀ ਨੂੰ ਪੁਲਿਸ ਨੇ ਮੌਕੇ ਉੱਤੇ ਗ੍ਰਿਫਤਾਰ ਕਰ ਲਿਆ ਸੀ, ਪਰ ਕਿਸ ਦੇ ਕਹਿਣ ਉੱਪਰ ਉਸਨੇ ਇਹ ਕੰਮ ਕੀਤਾ, ਇਸ ਦਾ ਖੁਲਾਸਾ ਪੁਲਿਸ ਵੱਲੋਂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਕਸਬਾ ਧਾਰੀਵਾਲ ਵਿਖੇ ਰੋਜ਼ਾਨਾ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਅਤੇ ਧਰਨੇ ਲਗਾਏ ਜਾ ਰਹੇ ਹਨ। ਅੱਜ ਫੇਰ ਧਾਰੀਵਾਲ ਦੀ ਵੱਡੀ ਨਹਿਰ ਦੇ ਪੁਲ ਉੱਪਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨ ਦੌਰਾਨ ਮਸੀਹ ਆਗੂਆਂ ਦੇ ਨਾਲ-ਨਾਲ ਕਈ ਰਾਜਨੀਤਿਕ ਆਗੂ ਵੀ ਸ਼ਾਮਲ ਹੋਏ। ਧਾਰੀਵਾਲ ਦੇ ਨਾਇਬ ਤਹਿਸੀਲਦਾਰ ਮਨਜੋਤ ਸਿੰਘ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦੇ ਕੇ ਧਰਨਾ ਸਮਾਪਤ ਕੀਤਾ ਗਿਆ।
ਵੈਰੀ ਅਨਫਾਰਚੂਨੇਟ ਕਿ ਪੰਜਾਬ ਦੇ ਵਿੱਚ ਇਹ ਪਹਿਲੀ ਘਟਨਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਿ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਉੱਪਰ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਲੱਗਾ ਆ, ਉਸ ਰਸਤੇ ਤੇ ਇੱਕ ਸ਼ਰਾਰਤੀ ਅਨਸਰ ਨੇ ਪਹਿਲੋਂ ਜਿਹੜਾ ਥੱਲੇ ਸੰਵਿਧਾਨ ਰੱਖਿਆ ਆ, ਉਹਨੂੰ ਅੱਗ ਲਾਈ, ਫਿਰ ਇੱਕ ਪੌੜੀ ਲਾ ਕੇ ਦੁਪਹਿਰੇ ਦਿਨ ਦੇ ਉਹਨੇ ਹਥੌੜੇ ਦੇ ਨਾਲ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ। ਅਸੀਂ ਉਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਇਸ ਦੇ ਰੋਸ ਵਜੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਭਾਈਚਾਰਿਆਂ ਨੇ ਜਿੱਥੇ ਇਸ ਘਟਨਾ ਦੀ ਨਿੰਦਾ ਕੀਤੀ, ਉੱਥੇ ਹੀ ਇਸ ਦੇ ਰੋਸ ਵਜੋਂ ਜਿਹੜਾ ਅੰਮ੍ਰਿਤਸਰ ਕੱਲ੍ਹ ਬੰਦ ਕੀਤਾ ਔਰ ਅੱਜ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਆ ਇਸ ਰੋਸ ਵਜੋਂ ਬੰਦ ਨੇ ਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਵੀ ਬੰਦ ਆ। ਲੇਕਿਨ ਧਾਰੀਵਾਲ ਦੇ ਵਿੱਚ ਅਸੀਂ ਆਮ ਲੋਕਾਂ ਦੀ ਜਨਜੀਵਨ ਨੂੰ ਪ੍ਰਭਾਵਿਤ ਨਹੀਂ ਕਰਨਾ ਚਾਹੁੰਦੇ ਸੀ ਤੇ ਲੋਕਾਂ ਨੂੰ ਆਪਣੇ ਨਾਲ ਰੱਖਣ ਦੇ ਲਈ ਕਿ ਲੋਕਾਂ ਦਾ ਯਕੀਨ ਬਣਿਆ ਰਵੇ ਕਾਨੂੰਨ ਵਿਵਸਥਾ 'ਚ, ਦੇਸ਼ ਦੇ ਸੰਵਿਧਾਨ 'ਚ, ਤੇ ਅਸੀਂ ਫੈਸਲਾ ਕੀਤਾ ਸਾਰੇ ਜਥੇਬੰਦੀਆਂ ਨੇ, ਵਾਲਮੀਕ ਜਥੇਬੰਦੀਆਂ, ਸਤਿਗੁਰੂ ਰਵਿਦਾਸ ਜਥੇਬੰਦੀਆਂ ਔਰ ਡਾਕਟਰ ਅੰਬੇਦਕਰ ਜਥੇਬੰਦੀਆਂ ਔਰ ਮਸੀਹ ਭਾਈਚਾਰਾ, ਕ੍ਰਿਸਚਨ ਨੈਸ਼ਨਲ ਫਰੰਟ, ਇਹਨਾਂ ਸਾਰਿਆਂ ਨੇ ਵਿਚਾਰ ਕੀਤਾ ਲੀਡਰਸ਼ਿਪ ਨੇ ਕਿ ਅਸੀਂ ਟੋਕਨ ਇੱਕ ਪ੍ਰੋਟੈਸਟ ਜਿਹੜਾ ਧਾਰੀਵਾਲ ਦੇ ਸ਼ਹਿਰ ਦੇ ਅੰਦਰ ਜਿਹੜਾ ਇੱਕ ਧਰਨਾ ਲਾ ਕੇ ਕਰਾਂਗੇ, ਤਾਂ ਕਿ ਲੋਕਾਂ 'ਚ ਇੱਕ ਮੈਸੇਜ ਜਾਵੇ ਕਿ ਨਾ ਸਿਰਫ ਅੰਮ੍ਰਿਤਸਰ ਵਾਲਿਆਂ ਨੂੰ ਹੀ ਇਸ ਗੱਲ ਦੀ ਦੁੱਖ ਆ, ਬਲਕਿ ਪੂਰੇ ਪੰਜਾਬ ਦੇ ਪੰਜਾਬੀਆਂ ਨੂੰ ਵੀ ਦੁੱਖ ਆ। ਇਸ ਕਰਕੇ ਅੱਜ ਧਾਰੀਵਾਲ ਦੇ ਵਿੱਚ ਇਹ ਪ੍ਰੋਟੈਸਟ ਕੀਤਾ ਔਰ ਪ੍ਰੋਟੈਸਟ ਕਰਕੇ ਅਸੀਂ ਜਿਹੜਾ ਮੈਸੇਜ ਆ ਉਹ ਦੇ ਦਿੱਤਾ ਆ ਕਿ ਦੇਸ਼ ਦੇ ਵਿੱਚ ਜਦੋਂ ਦੀ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਬਣੀ ਆ, ਉਦੋਂ ਤੋਂ ਸੰਵਿਧਾਨ ਨੂੰ ਕਮਜ਼ੋਰ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖਿਆ ਹੋਣਾ ਕਿ ਯੂਪੀ ਦੇ ਵਿੱਚ ਜਦੋਂ ਜੋਗੀ ਆਦਿੱਤਿਆਨਾਥ ਮੁੱਖ ਮੰਤਰੀ ਬਣਿਆ ਤਾਂ ਉਹਨੇ ਆਪਣੇ ਸੀਐਮ ਦੇ ਟੇਬਲ ਤੇ ਮਨੂ ਸਮ੍ਰਿਤੀ ਰੱਖ ਕੇ ਫੋਟੋ ਖਿੱਚ ਕੇ ਵਾਇਰਲ ਕੀਤੀ। ਉਹ ਕੀ ਸੰਕੇਤ ਆ? ਉਹ ਸੰਕੇਤ ਸਿੱਧਾ ਸਿੱਧਾ ਆ ਕਿ ਅਸੀਂ ਸੰਵਿਧਾਨ ਨਾਲ ਨਹੀਂ, ਅਸੀਂ ਮਨੂ ਸਮ੍ਰਿਤੀ ਦੇ ਨਾਲ ਇਸ ਦੇਸ਼ 'ਚ ਰਾਜ ਕਰਾਂਗੇ। ਇਹ ਉਹ ਕੰਸਪੀਰੇਸੀ ਦੇ ਤਹਿਤ ਹੀ ਜਿੱਥੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਆ, ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਇੱਕ ਮੁੰਡਾ ਦਾ ਇੱਕ ਮੋਹਰਾ ਬਣਾਇਆ ਗਿਆ। ਉਹ ਇਸ ਚੀਜ਼ ਦਾ ਸਾਜ਼ਿਸ਼ ਕਰਤਾ ਨਹੀਂ ਆ, ਲੇਕਿਨ ਇਹਦੇ ਪਿੱਛੇ ਸਾਜ਼ਿਸ਼ ਕੀ ਆ, ਅਸੀਂ ਉਹਦੇ ਲਈ ਇਹ ਪ੍ਰੋਟੈਸਟ ਕੀਤਾ। ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ ਜਿਹੜਾ ਮੰਗ ਪੱਤਰ ਭੇਜਿਆ, ਉਹਦੇ ਵਿੱਚ ਅਸੀਂ ਇਹੋ ਹੀ ਮੰਗਾਂ ਰੱਖੀਆਂ ਕਿ ਦੋਸ਼ੀ ਦੇ ਖਿਲਾਫ NSA ਔਰ ਯੂਏਪੀਏ ਜਿਹੜੀ ਆ ਉਹਨੂੰ ਐਡ ਕਰਕੇ ਉਹਦਾ ਸਖਤ ਧਾਰਾ ਲਾਈਆਂ ਜਾਣ, ਫਾਸਟ ਟਰੈਕ ਤੇ ਜਿਹੜਾ ਕੇਸ ਚਲਾਇਆ ਜਾਵੇ। ਔਰ ਤੀਸਰਾ ਜਿਹੜਾ ਅਸੀਂ ਮੰਗ ਕੀਤੀ ਆ ਕਿ ਮਾਨਯੋਗ ਹਾਈ ਕੋਰਟ ਤੋਂ ਮੌਜੂਦਾ ਜੱਜ ਤੋਂ ਇਹਦੀ ਇਨਕੁਆਇਰੀ ਕਰਾਈ ਜਾਵੇ, ਤਾਂ ਕਿ ਜਿਹੜੇ ਕਨਸਪੀਰੇਟਰ ਆ, ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦੇਣ ਲਈ ਉਸ ਮੁੰਡੇ ਨੂੰ ਤਿਆਰ ਕੀਤਾ, ਉੱਥੇ ਪੌੜੀ ਕਿਹਨੇ ਦਿੱਤੀ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਕੀਤਾ। ਸੋ ਅਸੀਂ ਇਸ ਜਿਹੜਾ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਾਂਗੇ ਜਦ ਤੱਕ ਜਿਹੜੇ ਦੋਸ਼ੀ ਪਛਾਣੇ ਨਹੀਂ ਜਾਂਦੇ। ਜੈ ਭੀਮ, ਜੈ।